ਪੰਜਾਬ ਦੇ ਮਾਲਵੇ ਵਿੱਚ ਇੱਕ ਨਿੱਕਾ ਜਿਹਾ ਪਿੰਡ ਸੀ, ਨੱਥੂਵਾਲਾ। ਪਿੰਡ ਛੋਟਾ ਸੀ, ਪਰ ਲੋਕ ਬਹੁਤ ਮਿਹਨਤੀ ਤੇ ਵਧੀਆ ਸੁਭਾਅ ਦੇ ਸਨ। ਉਸੇ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ, ਗੁਰਸੇਵਕ। ਗੁਰਸੇਵਕ ਦਾ ਦਿਲ ਸੋਨੇ ਵਰਗਾ ਸੀ। ਕਿਸੇ ਨੂੰ ਤਕਲੀਫ਼ ਵਿੱਚ ਵੇਖ ਕੇ ਤੁਰੰਤ ਮਦਦ ਕਰਦਾ, ਬਜ਼ੁਰਗਾਂ ਦਾ ਬਹੁਤ ਸਤਿਕਾਰ ਕਰਦਾ। ਪਰ ਇੱਕ ਬਹੁਤ ਵੱਡੀ ਕਮੀ ਸੀ, ਅਨੁਸ਼ਾਸਨ ਦੀ ਕਮੀ ਸੀ। ਗੁਰਸੇਵਕ ਸਵੇਰੇ ਦੇਰ ਤੱਕ ਸੌਂਦਾ, ਪੜ੍ਹਾਈ ਦਾ ਟਾਈਮ ਬਾਰ-ਬਾਰ ਬਰਬਾਦ ਕਰ ਦਿੰਦਾ। ਸਾਰਾ ਦਿਨ ਕ੍ਰਿਕਟ, ਕਬੱਡੀ ਖੇਡਦਾ ਰਹਿੰਦਾ, ਜਦ ਕੰਮ ਕਰਨ ਦਾ ਮਨ ਨਾ ਹੋਵੇ ਤਾਂ ਟਾਲਦਾ ਰਹਿੰਦਾ। ਗੁਰਸੇਵਕ ਦੇ ਮਾਂ-ਬਾਪ ਗੁਰਸੇਵਕ ਨੂੰ ਰੋਜ਼ ਸਮਝਾਉਂਦੇ ਸਨ, "ਗੁਰਸੇਵਕ ਪੁੱਤ, ਜੇ ਅਨੁਸ਼ਾਸਨ ਨਹੀਂ ਸਿੱਖਿਆ ਤਾਂ ਜ਼ਿੰਦਗੀ ਵਿੱਚ ਕਦੇ ਵੀ ਸਫਲ ਨਹੀਂ ਹੋਵੇਂਗਾ।" ਅਤੇ ਪਿੰਡ ਵਾਲੇ ਵੀ ਕਹਿੰਦੇ, "ਮੁੰਡੇ ਵਿੱਚ ਅਕਲ ਤਾਂ ਬਹੁਤ ਆ, ਪਰ ਅਨੁਸ਼ਾਸਨ ਹੈ ਨਹੀਂ।" ਗੁਰਸੇਵਕ ਇਹ ਸਭ ਗੱਲਾਂ ਮਜ਼ਾਕ ਸਮਝ ਕੇ ਹੱਸ ਕੇ ਟਾਲ ਦਿੰਦਾ। ਉਹ ਸੋਚਦਾ, ਜ਼ਿੰਦਗੀ ਦਾ ਮਜ਼ਾ ਤਾਂ ਆਪਣੀ ਮਰਜ਼ੀ ਨਾਲ ਜੀਣ ਵਿੱਚ ਹੈ, ਅਨੁਸ਼ਾਸਨ ਵਿੱਚ ਤਾਂ ਬਸ ਬੰਧਨ ਹੀ ਬੰਧਨ ਨੇ। ਪਿੰਡ ਵਿੱਚ ਬਾਬਾ ਨਿਹਾਲ ਸਿੰਘ ਜੀ ਰਹਿੰਦੇ ਸਨ। ਬਹੁਤ ਵੱਡੇ ਗਿਆਨੀ, ਧਿਆਨੀ ਤੇ ਅਨੁਸ਼ਾਸਿਤ ਬੰਦੇ ਨੇ। ਉਹਨਾਂ ਦੀ ਸਾਦਗੀ ਤੇ ਸੋਚ ਦੇ ਕਾਰਨ ਸਾਰਾ ਪਿੰਡ ਬਾਬਾ ਜੀ ਨੂੰ ਮੱਥਾ ਟੇਕਦਾ ਸੀ। ਇੱਕ ਦਿਨ ਗੁਰਸੇਵਕ ਖੇਡਦੇ-ਖੇਡਦੇ ਥੱਕ ਕੇ ਪਿੱਪਲ ਹੇਠਾਂ ਬੈਠ ਗਿਆ। ਉੱਥੇ ਬਾਬਾ ਜੀ ਪਿੰਡ ਦੇ ਬੱਚਿਆਂ ਨੂੰ ਪੜ੍ਹਾ ਰਹੇ ਸਨ। ਬਾਬਾ ਜੀ ਬੋਲੇ, "ਬੱਚਿਓ, ਯਾਦ ਰੱਖੋ, ਅਨੁਸ਼ਾਸਨ ਸਭ ਤੋਂ ਵੱਡਾ ਬਲ ਹੈ। ਇਹ ਬੰਦੇ ਨੂੰ ਮਹਾਨ ਬਣਾਉਂਦਾ ਹੈ।" ਇਹ ਗੱਲ ਸੁਣ ਕੇ ਗੁਰਸੇਵਕ ਦੇ ਕੰਨ ਖੜ੍ਹੇ ਹੋ ਗਏ। ਉਸਨੇ ਮਨ ਵਿੱਚ ਸੋਚਿਆ, ਅਨੁਸ਼ਾਸਨ ਸਭ ਤੋਂ ਵੱਡਾ ਬਲ ਹੈ? ਪੈਸਾ, ਤਾਕਤ ਤੇ ਅਕਲ ਤੋਂ ਕਿਵੇਂ ਵੱਡਾ ਹੋ ਸਕਦਾ ਹੈ? ਅਤੇ ਇੰਨੇ ਨੂੰ ਜਦੋਂ ਕਲਾਸ ਖਤਮ ਹੋਈ, ਕਲਾਸ ਖਤਮ ਹੁੰਦੇ ਸਾਰ ਹੀ ਉਹ ਗੁਰਸੇਵਕ ਸਿੱਧਾ ਬਾਬਾ ਜੀ ਕੋਲ ਗਿਆ ਤੇ ਬੋਲਿਆ, "ਬਾਬਾ ਜੀ, ਕੀ ਸੱਚੀ ਅਨੁਸ਼ਾਸਨ ਇੰਨਾ ਜ਼ਰੂਰੀ ਹੈ? ਬਿਨਾਂ ਅਨੁਸ਼ਾਸਨ ਬੰਦਾ ਸਫਲ ਨਹੀਂ ਹੋ ਸਕਦਾ?" ਬਾਬਾ ਜੀ ਮੁਸਕਰਾਏ ਤੇ ਬੋਲੇ, "ਪੁੱਤਰ, ਇਹ ਸਵਾਲ ਦਾ ਜਵਾਬ ਤੈਨੂੰ ਕੱਲ੍ਹ ਮਿਲ ਜੂ, ਪਰ ਇੱਕ ਸ਼ਰਤ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਮੇਰੇ ਕੋਲ ਪਹੁੰਚ ਜਾਣਾ।" ਗੁਰਸੇਵਕ ਨੇ ਸਿਰ ਹਿਲਾਇਆ, "ਠੀਕ ਆ ਬਾਬਾ ਜੀ, ਮੈਂ ਆ ਜਾਵਾਂਗਾ।" ਅਗਲੀ ਸਵੇਰ ਮੁਰਗੇ ਨੇ ਆਵਾਜ਼ ਦਿੱਤੀ। ਗੁਰਸੇਵਕ ਡੂੰਘੀ ਨੀਂਦ ਵਿੱਚ ਸੀ। ਮਨ ਕਰ ਰਿਹਾ ਸੀ ਕਿ ਰਜਾਈ ਵਿੱਚ ਹੀ ਪਿਆ ਰਹੇ, ਪਰ ਅਚਾਨਕ ਬਾਬਾ ਜੀ ਦੀ ਗੱਲ ਯਾਦ ਆ ਗਈ। ਸੂਰਜ ਚੜ੍ਹਨ ਤੋਂ ਪਹਿਲਾਂ ਉਹ ਬਿਸਤਰੇ ਤੋਂ ਉੱਠਣ ਲੱਗਾ। ਪਰ ਫਿਰ ਆਲਸ ਨੇ ਉਸ ਨੂੰ ਖਿੱਚ ਲਿਆ। ਮਨ ਵਿੱਚ ਦੋ ਆਵਾਜ਼ਾਂ ਲੜਨ ਲੱਗ ਪਈਆਂ। ਇੱਕ ਬੋਲੀ, "ਸੌਂ ਜਾ, ਇੱਕ ਦਿਨ ਵਿੱਚ ਤੂੰ ਕੀ ਹੋ ਜੂਗਾ?" ਦੂਜੀ ਬੋਲੀ, "ਜੇ ਬਾਬਾ ਜੀ ਨੂੰ ਨਿਰਾਸ਼ ਕੀਤਾ ਤਾਂ ਉਹ ਜਵਾਬ ਹੀ ਨਾ ਦੇਣ।" ਬਹੁਤਾ ਟਾਈਮ ਜੱਦੋ-ਜਹਿਦ ਕਰਨ ਤੋਂ ਬਾਅਦ ਗੁਰਸੇਵਕ ਉੱਠਿਆ ਤੇ ਅੱਖਾਂ ਮਲਦਾ ਹੋਇਆ ਬਾਬਾ ਜੀ ਕੋਲ ਪਹੁੰਚ ਗਿਆ। ਬਾਬਾ ਜੀ ਪਹਿਲਾਂ ਹੀ ਗੁਰਸੇਵਕ ਤੋਂ ਪਹਿਲਾਂ ਉੱਥੇ ਆ ਕੇ ਖੜ੍ਹੇ ਸਨ। ਮੁਸਕਰਾਏ ਤੇ ਬੋਲੇ, "ਵਧੀਆ, ਤੂੰ ਆਪਣੀ ਪਹਿਲੀ ਜਿੱਤ ਹਾਸਲ ਕਰ ਲਈ ਹੈ। ਇਹ ਸਭ ਤੋਂ ਵੱਡੀ ਜਿੱਤ ਹੈ, ਕਿਉਂਕਿ ਬੰਦੇ ਦਾ ਸਭ ਤੋਂ ਵੱਡਾ ਦੁਸ਼ਮਣ ਉਸ ਦਾ ਆਲਸ ਹੀ ਹੁੰਦਾ ਹੈ।" ਫਿਰ ਬਾਬਾ ਜੀ ਗੁਰਸੇਵਕ ਨੂੰ ਪਿੰਡ ਦੇ ਨੇੜੇ ਖੇਤਾਂ ਵਿੱਚ ਲੈ ਗਏ। ਸੂਰਜ ਦੀ ਹਲਕੀ ਲਾਲੀ ਫੈਲ ਰਹੀ ਸੀ ਤੇ ਕਿਸਾਨ ਆਪੋ ਆਪਣੇ ਕੰਮਾਂ ਵਿੱਚ ਲੱਗੇ ਹੋਏ ਸਨ। ਕੋਈ ਬਲਦ ਜੋਤ ਰਿਹਾ ਸੀ, ਕੋਈ ਹਲ ਚਲਾ ਰਿਹਾ ਸੀ ਤੇ ਕੋਈ ਬੀਜ ਸੁੱਟ ਰਿਹਾ ਸੀ। ਬਾਬਾ ਜੀ ਬੋਲੇ, "ਵੇਖ ਗੁਰਸੇਵਕ, ਇਹ ਕਿਸਾਨ ਹਰ ਰੋਜ਼ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੇ ਨੇ। ਠੰਢ ਹੋਵੇ ਜਾਂ ਗਰਮੀ, ਸਮੇਂ ਸਿਰ ਖੇਤ ਵਿੱਚ ਆ ਜਾਂਦੇ ਨੇ। ਜੇ ਇੱਕ ਦਿਨ ਵੀ ਆਲਸ ਕਰ ਗਏ ਤਾਂ ਪੂਰੀ ਫਸਲ 'ਤੇ ਅਸਰ ਪੈ ਜਾਂਦਾ ਹੈ। ਅਨੁਸ਼ਾਸਨ ਹੀ ਇਹਨਾਂ ਦੀ ਸਫਲਤਾ ਦੀ ਗਰੰਟੀ ਹੈ।" ਗੁਰਸੇਵਕ ਨੇ ਖੇਤ ਵੱਲ ਦੇਖਿਆ। ਕਿਸਾਨ ਪਸੀਨੇ ਨਾਲ ਤਰ-ਤਰ ਹੋਏ ਪਏ ਸਨ ਤੇ ਚਿਹਰੇ 'ਤੇ ਸੰਤੋਖ ਸੀ। ਬਾਬਾ ਜੀ ਬੋਲੇ, "ਪੁੱਤਰ, ਇਹੀ ਅਨੁਸ਼ਾਸਨ ਹੈ। ਆਪਣਾ ਕੰਮ ਸਹੀ ਸਮੇਂ ਤੇ ਪੂਰੀ ਲਗਨ ਨਾਲ ਕਰਨਾ। ਜੋ ਬੰਦਾ ਅਜਿਹਾ ਕਰਦਾ ਹੈ, ਉਹ ਕਦੇ ਵੀ ਅਸਫਲ ਨਹੀਂ ਹੁੰਦਾ। ਉਸ ਦਿਨ ਤੋਂ ਗੁਰਸੇਵਕ ਨੇ ਆਪਣੀਆਂ ਆਦਤਾਂ ਬਦਲਣੀਆਂ ਸ਼ੁਰੂ ਕਰ ਦਿੱਤੀਆਂ। ਗੁਰਸੇਵਕ ਹਰ ਰੋਜ਼ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ, ਪੜ੍ਹਾਈ ਦਾ ਟਾਈਮ ਫਿਕਸ ਕਰ ਲਿਆ, ਖੇਡ ਤੇ ਪੜ੍ਹਾਈ ਵਿੱਚ ਸੰਤੁਲਨ ਬਣਾਉਣਾ ਸਿੱਖ ਲਿਆ, ਖਾਣ-ਪੀਣ ਤੇ ਸੌਣ ਦਾ ਸਮਾਂ ਵੀ ਤੈਅ ਕਰ ਲਿਆ। ਸ਼ੁਰੂ-ਸ਼ੁਰੂ ਵਿੱਚ ਬਹੁਤ ਔਖਾ ਲੱਗਿਆ। ਕਈ ਵਾਰੀ ਨੀਂਦ ਖਿੱਚ ਲੈਂਦੀ, ਕਈ ਵਾਰੀ ਯਾਰ ਦੋਸਤ ਮਜ਼ਾਕ ਉਡਾਉਂਦੇ ਅਤੇ ਗੁਰਸੇਵਕ, ਤੂੰ ਬਾਬਾ ਬਣ ਗਿਆ ਏਂ, ਕੀ ਗੱਲ ਐ? ਅਤੇ ਗੁਰਸੇਵਕ ਹਰ ਵੇਲੇ ਟਾਈਮ ਟਾਈਮ ਹੀ ਕਰਦਾ ਫਿਰਦਾ ਰਹਿੰਦਾ। ਕਈ ਵਾਰੀ ਗੁੱਸਾ ਆਉਂਦਾ, ਕਈ ਵਾਰੀ ਮਨ ਕਰਦਾ ਸਭ ਛੱਡ ਦੇਵੇ, ਪਰ ਬਾਬਾ ਜੀ ਦੀ ਗੱਲ ਯਾਦ ਆ ਜਾਂਦੀ। ਅਨੁਸ਼ਾਸਨ ਮਤਲਬ ਹੈ ਮੁਸ਼ਕਲਾਂ 'ਤੇ ਜਿੱਤ। ਜੇ ਤੂੰ ਆਪਣੇ ਆਪ ਨੂੰ ਹਰਾ ਲਿਆ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੈਨੂੰ ਨਹੀਂ ਹਰਾ ਸਕਦੀ। ਸਮਾਂ ਲੰਘਦਾ ਗਿਆ। ਗੁਰਸੇਵਕ ਦਾ ਮਨ ਕਈ ਵਾਰੀ ਡੋਲਿਆ, ਕਈ ਵਾਰੀ ਖੇਡਣ ਦਾ ਮੋਹ ਖਿੱਚਿਆ, ਕਈ ਵਾਰ ਦੋਸਤਾਂ ਨਾਲ ਰਾਤ-ਰਾਤ ਭਰ ਜਾਗਣ ਦਾ ਮਨ ਕੀਤਾ, ਪਰ ਹੌਲੀ-ਹੌਲੀ ਉਸ ਨੇ ਆਪਣੇ 'ਤੇ ਕਾਬੂ ਪਾ ਲਿਆ। ਉਸ ਨੂੰ ਸਮਝ ਆ ਗਈ ਕਿ ਅਨੁਸ਼ਾਸਨ ਇੱਕ ਨਾ ਇੱਕ ਦਿਨ ਕੰਮ ਜ਼ਰੂਰ ਆਉਂਦਾ ਹੈ। ਇਹ ਇੱਕ ਆਦਤ ਹੈ ਅਤੇ ਅਨੁਸ਼ਾਸਨ ਕੋਈ ਇੱਕ ਦਿਨ ਦਾ ਕੰਮ ਨਹੀਂ। ਬਾਬਾ ਜੀ ਹਮੇਸ਼ਾ ਕਹਿੰਦੇ, ਪੁੱਤਰ, ਨਦੀ ਦੀ ਧਾਰ ਜੇ ਰੋਜ਼ ਪੱਥਰ ਨਾਲ ਟਕਰਾਏ ਤਾਂ ਪੱਥਰ ਵਿੱਚ ਵੀ ਛੇਕ ਕਰ ਦਿੰਦੀ ਹੈ। ਅਨੁਸ਼ਾਸਨ ਦਾ ਵੀ ਕੁਝ ਅਜਿਹਾ ਹੀ ਹੈ। ਰੋਜ਼ ਥੋੜ੍ਹਾ-ਥੋੜ੍ਹਾ ਕਰੀ ਜਾਓ ਤਾਂ ਵੱਡੇ-ਵੱਡੇ ਕੰਮ ਪੂਰੇ ਹੋ ਜਾਂਦੇ ਨੇ। ਕਈ ਸਾਲਾਂ ਬਾਅਦ ਉਹੀ ਗੁਰਸੇਵਕ, ਜਿਸ ਨੂੰ ਲੋਕ ਆਲਸੀ ਕਹਿ ਕੇ ਉਸ ਦਾ ਮਖੌਲ ਉਡਾਉਂਦੇ ਸਨ, ਪਿੰਡ ਦਾ ਸਭ ਤੋਂ ਵੱਡਾ ਵਿਦਵਾਨ ਤੇ ਅਨੁਸ਼ਾਸਿਤ ਨੌਜਵਾਨ ਬਣ ਚੁੱਕਿਆ ਸੀ। ਉਸ ਨੇ ਪੜ੍ਹਾਈ ਪੂਰੀ ਕੀਤੀ ਤੇ ਪਿੰਡ ਦੇ ਬੱਚਿਆਂ ਨੂੰ ਪੜ੍ਹਾਉਣ ਲੱਗ ਪਿਆ। ਹੁਣ ਲੋਕ ਆਖਣ ਲੱਗ ਪਏ, ਗੁਰਸੇਵਕ ਦੀ ਅਸਲ ਤਾਕਤ ਉਸ ਦੀ ਅਕਲ ਨਹੀਂ, ਉਸ ਦਾ ਅਨੁਸ਼ਾਸਨ ਹੈ। ਅਤੇ ਇੱਕ ਦਿਨ ਬਾਬਾ ਨਿਹਾਲ ਸਿੰਘ ਜੀ ਨੇ ਗੁਰਸੇਵਕ ਨੂੰ ਸੱਦ ਕੇ ਆਖਿਆ, ਪੁੱਤਰ, ਮੈਨੂੰ ਤੇਰੇ 'ਤੇ ਬਹੁਤ ਮਾਣ ਹੈ। ਤੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਜਿੱਤ ਲਈ, ਆਲਸ ਤੇ ਅਨੁਸ਼ਾਸਨਹੀਨਤਾ ਨਾਲ ਲੜਾਈ। ਯਾਦ ਰੱਖ, ਅਨੁਸ਼ਾਸਨ ਸਧਾਰਨ ਬੰਦੇ ਨੂੰ ਅਸਾਧਾਰਨ ਬਣਾ ਦਿੰਦਾ ਹੈ। ਇਹ ਸੁਣ ਕੇ ਗੁਰਸੇਵਕ ਨੇ ਨਿਮਰਤਾ ਨਾਲ ਆਖਿਆ, ਬਾਬਾ ਜੀ, ਇਹ ਸਭ ਤੁਹਾਡੇ ਮਾਰਗਦਰਸ਼ਨ ਦਾ ਫਲ ਹੈ। ਜੇ ਤੁਸੀਂ ਨਾ ਹੁੰਦੇ, ਮੈਂ ਕਦੇ ਆਪਣੀ ਇਹ ਜ਼ਿੰਦਗੀ ਨਹੀਂ ਬਦਲ ਪਾਉਂਦਾ। ਬਾਬਾ ਜੀ ਮੁਸਕਰਾਏ ਤੇ ਬੋਲੇ, ਪੁੱਤਰ, ਅਨੁਸ਼ਾਸਨ ਕਿਸੇ ਨੂੰ ਦਿੱਤਾ ਨਹੀਂ ਜਾਂਦਾ। ਇਹ ਬੰਦਾ ਆਪਣੇ ਅੰਦਰ ਹੀ ਪੈਦਾ ਕਰਦਾ ਹੈ। ਮੈਂ ਤਾਂ ਬਸ ਰਾਹ ਦੱਸਿਆ ਸੀ, ਚੱਲਣਾ ਤਾਂ ਤੈਨੂੰ ਹੀ ਪਿਆ ਸੀ। ਅਤੇ ਤੂੰ ਇਸ ਰਸਤੇ 'ਤੇ ਚੱਲ ਕੇ ਸਾਬਿਤ ਕਰਤਾ ਕਿ ਬੰਦਾ ਆਪਦੇ ਆਪ ਨੂੰ ਬਦਲ ਸਕਦਾ ਤੇ ਕਾਮਯਾਬ ਵੀ ਹੋ ਸਕਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ, ਜਿਹੜਾ ਵੀ ਬੰਦਾ ਅੱਜ ਦੇ ਟਾਈਮ 'ਚ ਆਲਸ ਕਰ ਰਿਹਾ ਹੈ ਪਰ ਉਹਦੇ ਸੁਪਨੇ ਬਹੁਤ ਵੱਡੇ ਨੇ, ਤਾਂ ਉਹ ਆਪਦੇ ਆਲਸ ਨੂੰ ਇੱਕ ਪਾਸੇ ਕਰਕੇ ਅਨੁਸ਼ਾਸਨ ਨਾਲ ਚੱਲੇ, ਹੌਲੀ ਹੌਲੀ ਆਪਦੇ ਸੁਪਨਿਆਂ 'ਤੇ ਕੰਮ ਕਰੇ, ਤਾਂ ਉਹਦੇ ਸੁਪਨੇ ਹੌਲੀ ਹੌਲੀ ਜ਼ਰੂਰ ਪੂਰੇ ਹੋ ਜਾਣਗੇ। ਯਾਦ ਰੱਖਿਓ, ਸੁਪਨੇ ਕਦੇ ਵੀ ਇੱਕ ਦਿਨ 'ਚ ਪੂਰੇ ਨਹੀਂ ਹੁੰਦੇ, ਪਰ ਉਸ ਨੂੰ ਟਾਈਮ ਦੇ ਨਾਲ ਤੇ ਸੱਚੀ ਲਗਨ ਨਾਲ ਉਹਨਾਂ ਨੂੰ ਪੂਰਾ ਕੀਤਾ ਜਾ ਸਕਦਾ। ਸੋ ਦੋਸਤੋ, ਉਮੀਦ ਕਰਦੇ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਦੋਸਤ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਸਾਰੇ ਕਿੱਥੇ ਕਿੱਥੋਂ ਬਿਲੋਂਗ ਕਰਦੇ ਹੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।